ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਬੈੜਾਂ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਝੋਟੀਆਂ, 6 ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਾਈ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ। ਮਲੇਰਕੋਟਲੇ ਤੋਂ ਬਰਨਾਲੇ ਰੋਡ ਤੇ ਪਿੰਡ ਆ ਆਪਣਾ। ਮਲੇਰਕੋਟਲੇ ਤੋਂ 8 ਕਿਲੋਮੀਟਰ ਆ ਤੇ ਸ਼ੇਰਪੁਰ ਥਾਣੇ ਵਾਲਾ ਪੈਂਦਾ ਹੈਗਾ 7 ਕਿਲੋਮੀਟਰ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਬਾਈ 85448 25610 ਜੀ।
8544825610।
25610 ਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ, ਕੱਟੀ ਆ ਗਈ ਬਾਈ,
ਬੱਚਾ ਕੀ ਆ ਗਿਆ ਪਿੱਛੇ? ਕੱਟਾ। ਠੀਕ ਹੈ, ਨਾੜੂਆ ਨਾਲ ਆ ਜਾਵਾਂ ਹਨਾ।
ਨਾੜੂਆ ਨਾਲ ਆ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੈਗਾ ਭਰਾ।
ਕਿੰਨਾ ਕੁ ਦੁੱਧ ਹੁਣ ਚੋਣ ਦਾ ਹਾਜ਼ਰ ਆ?
ਇਹ ਬਾਈ ਬੌਲੇ ਚੋਂ ਜਮਾ ਖਾਲੀ ਹੈਗੀ, 10 ਕਿਲੋ ਤੋਂ ਸਟਾਰਟਿੰਗ ਆ ਗਈ ਇਹਦੀ
ਠੀਕ ਹੈ, 5 ਲੀਟਰ ਟਾਈਮ ਦਾ, ਇਹ 5 ਲੀਟਰ ਟਾਈਮ ਦਾ ਹੁਣ ਚੋਣ ਦਾ ਹਾਜ਼ਰ ਆ।
ਹੈ ਜੀ। 5 ਲੀਟਰ ਟਾਈਮ ਦਾ ਬਾਈ, 15 ਤੋਂ 16 ਕਿਲੋ ਚਵਾ ਕੇ ਦੇ ਦਾਂਗੇ
ਠੀਕ ਹੈ, ਸੋ ਕਹਿੰਦੇ ਬਾ 14 ਕਿਲੋ ਪੋਲੇ ਹੱਥ ਨਾਲ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ ਤੇ ਸੂਈ ਸਵਾਈ ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ ਹਨਾ।
ਪੋਲੇ ਹੱਥ ਦਾ ਬਾਈ। ਹਾਂਜੀ, ਪੂਰੀ ਪੋਲੀ ਧਾਰ ਆ ਗਈ।
ਤੇ ਰੇਟ ਇਹਦਾ ਅੱਜ ਦਾ ਕੀ ਰੱਖਿਆ ਆਪਾਂ?
ਇਹ ਬਾਈ ਅੱਜ ਦਾ ਰੇਟ ਹੈਗਾ ਜਿਹੜਾ ਇਹਦਾ 1,27,000 ਰੁਪਏ ਦੀ ਆਪਾਂ ਦੇ ਦਾਂਗੇ ਬਾਈ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਚੋਂ ਸੋੜ ਸੱਪਾ ਹੀ ਹੋਊਗਾ ਬਾਈ, ਕੋਈ ਐ ਘਾਟ ਬਾਅਦ ਨਹੀਂ, ਸੋੜ ਹੀ ਹੋਣੀ ਆ।
ਤੇ ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ।
ਜਮਾ ਓਕੇ ਹੈਗੀ ਬਾਈ, ਕੋਈ ਧਾਰ ਪੋਲੀ ਹੈਗੀ, ਕੋਈ ਥਣ ਦੀ ਘਾਟ ਬਾਅਦ ਨਹੀਂ ਹੈਗੀ।
ਠੀਕ ਹੈ, ਮੁੱਠੀ ਵਾਲਾ ਸੋਹਣਾ ਥਣ ਆ ਵਧੀਆ ਹਨਾ।
ਹਾਂਜੀ,
ਸੋ ਵੀਰੋ 1,27,000 ਰੁਪਏ ਕੀਮਤ ਆ ਤੇ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ ਮੋਟਾ ਥਾਣਾ, ਮਗਰ ਕੱਟੀ ਨਾੜੂਆ ਨਾਲ ਆ ਜਾਵਾਂ ਹਨਾ।
ਬਾਲੀ ਨਜਾਇਜ਼ ਪੋਲੀ ਧਾਰ ਆ। ਹਾਂਜੀ
ਤੇ 1.27 ਚ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਤੇ ਅੱਗੇ ਆਪਾਂ ਦੇਖੀਏ ਨਾ ਦੂਜੇ ਨੰਬਰ ਤੇ ਗੱਭਣ ਝੋਟੀ ਜਿਹੜੀ, ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ। ਇਹ ਬਾਈ ਦੂਜਾ ਸੂਆ ਸੂੰਦੀ ਆ।
ਕਹਿ ਦਿਨ ਲੈ ਜੂਗੀ ਇਹ?
ਇਹਦੇ ਬਾਈ ਇਹਦੇ 10 ਦਿਨ ਪਏ ਨੇਗੇ।
10 ਦਿਨ ਸੂਣ ਚ ਬਾਕੀ।
ਹਾਂਜੀ, ਇਹਦਾ ਬਾਈ ਪਲੂਨ ਦਾ ਅਗਲੇ ਨੇ 13 ਕਿਲੋ ਦੁੱਧ ਚੋਇਆ ਹੋਇਆ, ਨਾਲ ਦੇ ਪਿੰਡੋਂ ਹੀ ਲਈ ਹੈਗੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ? ਠੀਕ ਹੈ,
13 ਕਿਲੋ ਦੁੱਧ ਪਲੂਨ ਦਾ ਚਵਾਇਆ ਹੋਇਆ।
ਤੋਰੀ ਬਾਹਰ ਨੇ ਉਹਨੂੰ ਤੇ ਦਿਨ ਹਫਤਾ ਖੰਡ ਕੱਢਦੀ ਆ ਜੇ ਹਨਾ।
ਹਾਂ, ਪਹਿਲਾਂ 2-4 ਦਿਨ ਪਹਿਲਾਂ ਵੀ ਸੂ ਸਕਦੀ ਆ ਬਾਈ ਲੈ ਉੱਤੇ ਵੀ।
ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਇਹ ਬਾਈ ਹਾਂ ਨਾ ਦੇਵਾਂਗੇ ਆਪਾਂ 1,30,000 ਰੁਪਏ ਦੀ।
ਸੋ ਦੂਜੇ ਨੰਬਰ ਤੇ 1,30,000 ਦੀ, ਸੂਣ ਚ ਹਫਤਾ ਖੰਡ ਬਾਕੀ ਪਿਆ।
ਹਾਂਜੀ
ਕੱਦ ਵੱਡ ਚੰਗਾ, ਜਿੰਦ ਜਾਨ ਰਾਜੀ ਸਮੀ ਪਲੀ ਵੀ। ਕਹਿੰਦਾ ਬਸ ਚੰਗੀ ਸੇਵਾ ਕਰ ਲੂ ਤਾਂ ਬੰਦਾ 13-14 ਕਿਲੋ ਤੋਂ ਮਰਦੀ ਨਹੀਂ ਉਹ।
ਹਾਂਜੀ, 15 ਕਿਲੋ ਦੁੱਧ ਆਰਾਮ ਨਾਲ ਚਵਾ ਦੂਗੀ ਬਾਈ,
ਸੋ ਠੀਕ ਹੈ, ਤੇ ਖਿੱਚਣ ਖੁੱਚਣ ਦੀ ਪੋਲੀ ਹੈ ਜਮਾਂ।
ਜਮਾ ਪੋਲੀ ਹੈਗੀ ਬਾਈ।
ਠੀਕ ਹੈ, ਸੋ ਕੱਦ ਬੈੱਡ ਦੇਖੋ, ਜਿੰਦ ਜਾਨ ਚੰਗਾ, ਦੂਜਾ ਸੂਆ ਸੂੰਦੀ ਪਈ ਹੈ, ਪਰ ਦਿਨ ਹਫਤਾ ਕੁ ਖੰਡ ਲੈਂਦੀ ਪਈ ਹੈ। ਲੇਵਾ ਲੂਵਾ ਬੜਾ ਸੋਹਣਾ ਸਾਫ ਸੁਥਰਾ ਤੇ ਬਾਕੀ ਕੱਦ ਬੈੱਡ ਵਜਨ ਵਜੂਦ ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਤੀਜੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਜੀ?
ਇਹ ਬਾਈ ਪਹਿਲਾ ਸੂਆ ਸੂਈ ਹੋਈ ਆ,
ਸੂਈ ਹੋਈ ਆ, ਬੱਚਾ ਹੈਗਾ ਮਗਰ?
ਬੱਸਾ ਗਾ ਬਾਈ, ਉਹ ਚਿੱਟੇ ਰੰਗ ਦਾ ਅੰਦਰ ਹੈਗਾ।
ਸਾਰੇ ਬੱਚੇ ਇਕੱਠੇ ਹੀ ਖੜੇ ਆ ਹਨਾ।
ਹਾਂਜੀ,
ਠੀਕ ਹੈ, ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਆ ਸੂਈ ਨੂੰ ਬਾਈ, 13 ਕਿਲੋ ਦੁੱਧ ਇਹਦੇ ਥੱਲੇ ਚੋਣ ਦਾਗਾ, ਦੰਦੀਆਂ ਦੋ ਦੰਦ ਆ ਗਈ।
ਠੀਕ ਹੈ, ਦੋ ਦੰਦ, 6.5 ਲੀਟਰ ਪਰ ਟਾਈਮ ਦਾ ਦੁੱਧ ਚੋਣ ਦਾ ਨੈਟ ਹਾਜ਼ਰ ਆ।
ਗਾਹਾਂ ਚੈੱਕ ਕਰਾਉਣੇ ਆ। ਟਾਈਮ ਦਾ ਜੀ। ਹਾਂਜੀ, ਜਮਾ ਐਨ ਓਕੇ ਆ, ਧਾਰ ਧੂਰ ਓਕੇ ਆ, ਕੋਈ ਥਣ ਦੀ ਘਾਟ ਬਾਤ ਨਹੀਂ ਹੈਗੀ।
ਤੇ ਜੇਰ ਵਗੈਰਾ ਧਾਰ ਤੋਂ ਰੋਕਿਆ ਜੋ? ਠੀਕ ਹੈ, ਮੂੰਹੋਂ ਦੋ ਦੰਦ ਆ।
ਮੂੰਹੋਂ ਦੋ ਦੰਦ ਆ।
ਠੀਕ ਹੈ, ਅੰਦਾਜ਼ਾ ਇਹ ਦੁੱਧ ਕਿੰਨਾ ਪਾ ਦੂਗੀ ਇਹ?
ਬਾਈ 16-17 ਕਿਲੋ ਆਰਾਮ ਨਾਲ ਪਾ ਦੂ।
ਠੀਕ ਹੈ, ਬਸ ਠੀਕ ਹੈ, ਓਕੇ। ਸੋ ਦੋ ਦੰਦ ਤੇ ਰੇਟ ਇਹਦਾ ਆਪਾਂ ਕੀ ਰੱਖਿਆ ਜੀ?
ਬਾਈ ਮੁੱਲ ਨਹੀਂ ਕਰਨਾ ਹੈ, 50,000 ਦੀ ਆਪਾਂ ਦੇਣੀ ਆ।
ਸਿਰਫ 50,000 ਦੀ।
ਹਾਂਜੀ,
ਸੋ ਵੀਰੋ ਸਿਰਫ 50,000 ਦੀ ਦੋ ਦੰਦ ਵੱਛੀ, ਸੂਈ ਸਵਾਈ, 13 ਲੀਟਰ ਦੁੱਧ ਨੈਟ ਚੋਣ ਦਾ ਹਾਜ਼ਰ ਆ ਜਾਵਾਂ। ਸੂਈ ਨੂੰ ਕੁਝ ਕੁ ਦਿਨ ਹੋ ਗਏ। ਪਹਿਲਾ ਨੰਬਰ ਦੀ ਤੇ ਆਪਾਂ ਬੈੜ ਦਿਖਾਈ ਆ, ਕੱਦ ਬੈੱਡ 'ਚ ਵੀ ਚੰਗੀ ਆ ਤੇ ਬਰੀਡ ਜਾਤ ਪਾਤ ਵੀ ਚੰਗੀ ਆ। ਤੇ ਅੱਗੇ ਇਹਦੇ ਨਾਲ ਦੂਜੇ ਨੰਬਰ ਤੇ ਬੈੜ ਦੇਖੀ ਨੇ ਜਿਹੜੀ।
ਇਹ ਬਾਈ ਰਾਤ ਦੀ ਸੂਈ ਹੋਈ ਹੈਗੀ।
ਠੀਕ ਹੈ, ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ ਬਾਈ।
ਠੀਕ ਹੈ, ਮਾੜੇ ਮਾੜੇ ਸਿੰਗ ਆ ਗਏ ਹਨਾ।
ਹਾਂ ਜੀ,
ਦੁੱਧ ਕਿੰਨਾ ਕੁ ਅੰਦਾਜ਼ਾ ਪਾ ਦੂਗੀ ਇਹ?
ਇਹ ਬਾਈ ਪਲੂਣ ਦਾ ਆਪਾਂ ਘਰੇ ਚੋਈ ਹੋਈ ਆ, 22 ਕਿਲੋ ਦੁੱਧ ਘਰੇ ਘਰੇ ਚੋਇਆ ਹੋਇਆ। ਖੁੱਲਣੀ ਹੈ ਜੀ।
ਠੀਕ ਹੈ, 20 ਮੰਨ ਕੇ ਲੈ ਜਿਹੜਾ ਮਰਜੀ, ਕਹਿੰਦੇ ਬਾ 20 ਕਿਲੋ ਮੰਨ ਕੇ ਜਿਹੜਾ ਮਰਜੀ ਲੈ ਲੈ।
ਇਹ ਬਾਈ 25 ਕਿਲੋ ਦੁੱਧ ਪਾਊਗੀ।
ਰੇਟ ਇਹਦਾ ਕੀ ਰਹੂਗਾ?
ਇਹ ਬਾਈ ਹਾਂ ਨਾ ਆਪਾਂ 75,000 ਦੀ ਦੇਵਾਂਗੇ।
ਤੋਰ ਦੀ ਬਾਹਰ ਨੂੰ।
ਇਹ ਖੁੱਲਣੀ ਨਹੀਂ ਹੈਗੀ।
ਠੀਕ ਹੈ, ਕੋਈ ਗੱਲ ਨਹੀਂ।
ਹਾਂ,
ਤੇ ਅੱਗੇ ਨਾਲ ਆ ਗਈ ਤੀਜੇ ਨੰਬਰ ਤੇ, ਇਹ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂਈ ਹੋਈ ਆ ਬਾਈ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਵੀ ਕੱਲ ਦੀ ਸੂਈ ਹੋਈ ਆ ਬਾਈ।
ਕੱਲ ਦੀ ਸੂਈ ਹੋਈ ਆ ਤੇ ਥਣ ਲੇਵਾ ਬੜਾ ਚੰਗਾ ਹਨਾ।
ਪਿੱਛੇ ਦੇ ਬੱਸਾ ਦਾ ਆ ਬੈਠਾ ਬਾਈ।
ਠੀਕ ਹੈ, ਕਾਲੇ ਰੰਗ ਵਾਲਾ ਹਨਾ।
ਹਾਂ,
ਠੀਕ ਹੈ, ਕਿੰਨਾ ਕੁ ਦੁੱਧ ਨਿਬੜੂ ਇਸ ਵਕਤ?
ਇਹ ਬਾਈ ਇਸ ਟਾਈਮ ਇਹਦੇ ਥੱਲੇ ਬੌਲਾ ਹੋਊਗਾ 15 ਕਿਲੋ ਦੁੱਧ ਇਹ।
7 7.5 ਲੀਟਰ ਟਾਈਮ ਦਾ,
ਹਾਂ, ਦੁੱਧ ਇਹ ਬਾਈ ਪਾਊਗੀ 22 ਤੋਂ 24 ਦੇ ਵਿੱਚ ਪਾਊਗੀ, ਫੈੜ ਵਾਲਾ ਭਰਾ।
ਤੇ ਪਾਊ ਵੀ ਫੈਟ ਵਾਲਾ ਹਨਾ। ਠੀਕ ਹੈ, ਇਹਦਾ ਰੇਟ ਆਪਾਂ ਕੀ ਰੱਖਿਆ ਜੀ?
ਇਹ ਬਾਈ ਹਾਂ ਨਾ ਦੇ ਦਾਂਗੇ ਆਪਾਂ 85,000 ਰੁਪਏ ਦੀ,
ਠੀਕ ਹੈ, ਤੀਜੇ ਨੰਬਰ ਵਾਲੀ ਦੇ ਦਾਂਗੇ ਆਪਾਂ 85,000 ਦੀ। ਸੋ ਦੁੱਧ 24-25 ਲੀਟਰ ਦੇ ਘਰਾਂ 'ਚ ਤੇ ਪਲੱਸ ਫੈਟ ਵਾਲਾ, ਕੱਦ ਵੱਡ ਬੜਾ ਚੰਗਾ ਹਨਾ।
85,000 ਰੁਪਏ ਦੀ ਬਾਈ। ਠੰਡੀ ਸੀਲ ਪੂਰੀ ਆ ਬਾਈ, ਜਮਾ ਓਕੇ ਆ ਬਾਈ।
ਠੀਕ ਹੈ, ਜੇਰ ਜੁਰ ਜਮਾ ਡਨ। ਠੀਕ ਹੈ,
ਕੋਈ ਥਣ ਦੀ ਘਾਟ ਬਾਤ ਹੋਵੇ, ਜੇਰ ਦੀ ਹੋਵੇ, ਉਹ ਗਾਰੰਟੀ ਆ ਆਪਣੀ।
ਠੀਕ ਹੈ। ਸੋ ਵੀਰੋ ਕੱਦ ਕਾਠ 'ਚ ਬੜੀ ਚੰਗੀ ਆ ਗਈ ਬੈੜ ਤੇ ਲੇਵਾ ਲੂਵਾ ਬੜਾ ਸੋਹਣਾ ਸਾਫ ਸੁਥਰਾ ਤੇ ਹੱਥੀ ਚਵਾਈ ਵਾਲਾ ਥਣ ਆ ਗਿਆ ਜਮਾ।
ਹਾਂ ਜੀ,
ਤੇ ਜਿਹੜੀ ਚੌਥੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ, ਇਹ ਕਿਹੜਾ ਸੂਆ ਜੀ?
ਇਹ ਬਾਈ ਦੂਜਾ ਸੂਆ ਸੂਈ ਹੋਈ ਹੈਗੀ, ਜਰਸੀ।
ਇਹ ਆਪਣੀ ਜਰਸੀ ਕਾਫੀ ਕਲਰ ਜੇ ਚ ਆ ਗਈ ਹੈ ਨਾ।
ਹਾਂ ਬਾਈ,
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਵੀ ਬਾਈ ਰਾਤ ਦੀ ਸੂਈ ਹੋਈ ਹੈਗੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਅੰਦਾਜ਼ਾ ਹੈ ਪਾ ਦੂ?
ਇਹ ਥੱਲੋਂ ਬਾਈ ਆਪਾਂ ਕੱਢਿਆ ਸੀਗਾ 4.5 ਕਿਲੋ ਬੌਲਾ ਸਵੇਰੇ, ਰਾਤੀ ਸੂਈ ਸੀਗੀ।
ਠੀਕ ਹੈ, ਇੱਧਰ ਤੋਰ ਦੇਵਾਂਗੇ, ਕੋਈ ਗੱਲ ਨਹੀਂ।
ਮਗਰ ਇਹਦੇ ਬੱਸੀ ਹੈਗੀ ਬਾਈ, ਉਹ ਬੈਠੀ ਹੈਗੀ ਬੱਸੀ, ABS ਦੇ ਸੀਮਨ ਦੀ ਹੈਗੀ ਬਾਈ।
ਠੀਕ ਹੈ, ਤੇ ਕਾਫੀ ਕਲਰ ਚ ਪੂਰੀ ਕੱਦ ਬੈੱਡ ਵਾਲੀ ਹੈ ਨਾ।
ਹਾਂ ਜੀ, ਆਹ ਸੀ ਬਾਈ।
ਆਹ ਬੈਠੇ ਵੱਛੀ ਇਹਦੀ ਹਨਾ। ਸੋ ਆਹ ਬੈਠੇ ਵੱਛੀ ਤੇ ਲੇਵਾ ਲੂਵਾ ਬੜਾ ਤਕੜਾ। ਇਹ ਆਪਾਂ ਹਾਂ ਨਾ ਜੀ ਨੈਟ ਦੇਣੀ ਕਿੰਨੇ ਦੀ ਆ?
ਇਹ ਹਾਂ ਨਾ ਚ ਬਾਈ 98,000 ਰੁਪਏ ਦੀ ਆਪਾਂ ਦੇਣੀ ਹੈਗੀ।
ਠੀਕ ਆ, 2 ਘੱਟ ਲੱਖ ਦੀ।
ਹਾਂਜੀ, ਮੋੜ ਜਮਾ ਓਕੇ ਆ ਬਾਈ।
ਤੇ ਜੇਰ ਵਗੈਰਾ ਜਮਾ ਓਕੇ ਹਨਾ ਕੰਮ, ਤੇ ਦੁੱਧ ਵੀ ਚੰਗਾ ਪਾਊ ਫਿਰ।
ਦੁੱਧ ਬਾਈ ਇਹਦਾ ਪਲੂਨ ਦਾ ਪਾਇਆ ਹੋਇਆ 18 ਕਿਲੋ, 20 ਤੋਂ ਪਲੱਸ ਪਾ ਦੂਗੀ।
ਠੀਕ ਹੈ, ਤੇ ਅੱਗੇ ਬਈ ਜਿਹੜੇ ਖੁੱਲੀਆਂ ਵਹਿੜਾਂ ਵੇਖੀ ਜਾਂਦੇ ਆ ਇਹ
ਹਾਂਜੀ, ਇਹ ਬਾਈ ਘਰ ਦੀਆਂ ਨੇ ਆਪਣੀਆਂ।
ਤਿੰਨ ਵਹਿੜਾਂ।
ਇਹ ਆ ਜਰਸੀ ਤਾਂ ਅਜੇ ਆਪਾਂ ਦਿੰਦੇ ਨਹੀਂ, ਇਹ ਤਾਂ ਤਿਆਰ ਕਰਕੇ ਭਰਾ ਦੇਣੀ ਹੈਗੀ।
ਠੀਕ ਹੈ, ਹੱਕ ਦੀ ਮਾੜਾ ਇਹਨਾਂ ਨੂੰ।
ਹਾਂਜੀ,
ਤੇ ਕਿੰਨਾ ਕਿੰਨਾ ਟਾਈਮ ਬਾਕੀ ਪਿਆ ਇਹਨਾਂ ਦਾ?
ਇਹਦੇ ਤਾਂ ਬਾਈ ਪਏ ਨੇ 10 ਦਿਨ।
ਠੀਕ ਹੈ, ਡੱਬੀ ਦੇ ਤੇ ਉਹਦੇ
ਹਾਂਜੀ, ਇਹਦੇ ਵੀ 10-11 ਦਿਨ ਪਏ ਨੇ ਬਾਈ।
10-11 ਦਿਨ ਸੂਣ ਚ ਇਹਦੇ ਬਾਕੀ ਆ।
ਹਾਂਜੀ,
ਤੇ ਕਹਿੰਦਾ ਮੈਂ ਕਿੰਨੇ ਕੁ ਦੁੱਧ ਦੇ ਮਾਲਕ ਆ ਦੋਨੇ ਇਹ?
ਉਹ ਬਾਈ 30 ਕਿਲੋ ਦੁੱਧ ਦੂਜਾ ਸੂਆ ਪਾ ਦੂਗੀ, ਆ ਵੀ ਦੂਜਾ ਸੂਆ ਸੂੰਦੀ ਆ, ਇਹ 26-27 ਕਿਲੋ ਦੁੱਧ ਪਾ ਦੂਗੀ।
ਠੀਕ ਹੈ, ਠੀਕ ਹੈ, 25 ਤੋਂ ਭਾਰ ਪਾ ਦੂਗੀ।
ਹਾਂਜੀ, ਇਹ ਬਾਈ ਆਪਾਂ ਹਾਂ ਨਾ ਚ ਦੇਣੀ ਹੈਗੀ 62,000 ਰੁਪਏ ਦੀ।
ਤੇ ਰੇਟ ਇਹਨਾਂ ਦੇ? ਠੀਕ ਹੈ, 62,000 ਦੀ ਆ ਵੱਛੀ, ਤੇ ਡੱਬੀ ਚਿੱਟੀ ਜਿਹੜੀ
ਹਾਂ ਜੀ, ਇਹ ਦੇਵਾਂਗੇ ਬਾਈ ਆਪਾਂ ਹਾਂ ਨਾ ਚ 98,000 ਰੁਪਏ ਦੀ।
98,000 ਦੀ।
ਹਾਂਜੀ, ਇਹਦਾ ਕੱਚੀ ਆ ਬਾਈ, ਇਹਦਾ ਤਿਆਰ ਕਰਕੇ ਦੇਵਾਂਗੇ।
ਤੇ ਜਰਸੀ ਅਜੇ ਕੱਚੀ ਆ ਹਨਾ। ਠੀਕ ਹੈ, ਨੰਬਰ ਐਡਰੈਸ ਬੋਲ ਦਿਓ ਦੁਬਾਰੇ ਆਪਣਾ।
ਨੰਬਰ ਬਾਈ 85448 25610।
ਠੀਕ ਹੈ, ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ।